ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੀ ਨਵੀਂ ਵੀਡੀਓ ਦੇ ਵਿੱਚ। ਲੈ ਕੇ ਹਾਜ਼ਰ ਹਾਂ ਆਪਾਂ ਆਪਣੀ ਅੱਜ ਦੀ ਕਹਾਣੀ। ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਆਪਣੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ। ਜੇਕਰ ਤੁਹਾਨੂੰ ਆਪਣੇ ਚੈਨਲ ਦੀਆਂ ਕਹਾਣੀਆਂ ਵਧੀਆ ਲੱਗਦੀਆਂ ਨੇ ਤਾਂ ਕਿਰਪਾ ਕਰਕੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਅਤੇ comment ਬਾਕਸ ਵਿੱਚ ਆਪਣੇ ਕੀਮਤੀ ਵਿਚਾਰ ਜ਼ਰੂਰ ਰੱਖਿਆ ਕਰੋ। ਆਪਣੀ ਅੱਜ ਦੀ ਕਹਾਣੀ ਇੱਕ ਕੁੜੀ ਨੇ ਆਪਣੇ ਦੁਆਰਾ ਦੱਸੀ ਹੋਈ ਕਹਾਣੀ ਆ। ਕੁੜੀ ਕਹਿੰਦੀ ਕਿ ਜਦੋਂ ਮੇਰਾ ਵਿਆਹ ਹੋਇਆ ਤਾਂ ਮੇਰੀ ਉਮਰ ਵੀਹ ਸਾਲ ਦੀ ਸੀ। ਮੇਰੇ ਵਿਆਹ ਨੂੰ ਦੋ ਸਾਲ ਹੋ ਜਾਂਦੇ ਆ ਤੇ ਇਹਨਾਂ ਦੋ ਸਾਲਾਂ ਦੇ ਵਿੱਚ ਮੈਂ ਦੋ ਕੁੜੀਆਂ ਦੀ ਮਾਂ ਬਣ ਜਾਂਦੀ ਆ। ਪਰ ਮੇਰੀ ਸੱਸ ਨੂੰ ਇਹ ਸੀ ਕਿ ਮੇਰੇ ਮੁੰਡਾ ਹੋਵੇ। ਉਹਦੀ ਸੱਸ ਕਾਫੀ ਸਿਆਣਿਆਂ ਕੋਲ ਜਾਂਦੀ ਆ, ਧਾਗੇ ਤਵੀਤ ਕਰਾਉਂਦੀ ਆ, ਪਰ ਉਹਦੇ ਮੁੰਡਾ ਨਹੀਂ ਹੁੰਦਾ। ਉਹ ਕੁੜੀ ਆ, ਉਹ ਆਪਣੇ ਘਰ ਵਾਲੇ ਨੂੰ ਕਹਿੰਦੀ ਆ ਕਿ ਆਪਣੇ ਦੋ ਬੇਟੀਆਂ, ਦੋ ਹੀ ਬਹੁਤ ਆ, ਤੇ ਉਹਦੇ ਘਰ ਵਾਲਾ ਵੀ ਇਹੀ ਚਾਹੁੰਦਾ ਹੁੰਦਾ। ਪਰ ਉਹਦੀ ਸੱਸ ਉਹਨੂੰ ਤਾਨੇ ਮਿਹਣੇ ਦਿੰਦੀ ਆ ਤੇ ਉਹਨੂੰ ਕਹਿੰਦੀ ਆ ਕਿ ਮੈਨੂੰ ਪੋਤਾ ਚਾਹੀਦਾ, ਜੇ ਤੂੰ ਮੈਨੂੰ ਪੋਤਾ ਨਹੀਂ ਦੇ ਸਕਦੀ ਤਾਂ ਮੈਂ ਆਪਣੇ ਪੁੱਤ ਦਾ ਦੂਜਾ ਵਿਆਹ ਕਰ ਲੈਂਦੀ ਆ। ਉਸ ਕੁੜੀ ਦੇ ਘਰ ਵਾਲਾ ਆਪਣੀ ਮਾਂ ਦੀ ਬਹੁਤ ਝੇਪ ਮੰਨਦਾ ਸੀ ਤੇ ਉਹ ਆਪਣੇ ਘਰ ਵਾਲੀ ਨੂੰ ਕਹਿ ਦਿੰਦਾ ਸੀ ਵੀ ਤੂੰ ਮੰਮੀ ਨਾਲ ਬੋਲਿਆ ਨਾ ਕਰ, ਮੰਮੀ ਤਾਂ ਐਵੇਂ ਬੋਲਦੀ ਰਹਿੰਦੀ ਆ, ਤੂੰ ਇਹਦੀ ਗੱਲ ਦਾ ਗੁੱਸਾ ਨਾ ਕਰਿਆ ਕਰ। ਪਰ ਉਸ ਕੁੜੀ ਨੂੰ ਡਰ ਲੱਗਦਾ ਸੀ ਵੀ ਜੇ ਕਿਤੇ ਮੇਰੇ ਘਰ ਵਾਲੇ ਨੇ ਦੂਜਾ ਵਿਆਹ ਕਰਾ ਲਿਆ ਤੇ ਵੀ ਮੇਰਾ ਕੀ ਬਣੂਗਾ। ਉਹ ਕਹਿੰਦਾ ਰਹਿੰਦਾ ਸੀ ਕਿ ਮੰਮੀ ਨੂੰ ਜੋ ਕੁਝ ਮਰਜ਼ੀ ਕਹੀ ਜਾਂਦੇ, ਵੀ ਵਿਆਹ ਤਾਂ ਮੈਂ ਕਰਾਉਣਾ ਨਾ, ਮੈਂ ਕਿਉਂ ਵਿਆਹ ਕਰਾਉਂਗਾ ਆਪਣੀਆਂ ਦੋ ਧੀਆਂ ਨੂੰ ਛੱਡ ਕੇ। ਚਲੋ ਉਹ ਕੁੜੀ ਹੈ ਜਿਹੜੀ, ਉਹ ਕੁਝ ਸਮੇਂ ਲਈ ਤਾਂ ਆਪਣਾ ਮਨ ਟਿਕਾ ਲੈਂਦੀ ਆ, ਪਰ ਜਦੋਂ ਉਹਦੀ ਸੱਸ ਉਹਨੂੰ ਹਟਦੀ ਨਹੀਂ ਹਨਾ ਕਹਿਣੋਂ, ਫਿਰ ਫਿਰ ਉਹਨੂੰ ਡਰ ਹੋ ਜਾਂਦਾ। ਉਹ ਕੁੜੀ ਆਪਣੇ ਪੇਕੇ ਜਾਂਦੀ ਆ, ਉਹਦੇ ਪੇਕੇ ਦੀਆਂ ਆਂਢ ਗੁਆਂਢ ਦੀਆਂ ਬੁੜੀਆਂ ਜਿਹੜੀਆਂ ਗੱਲਾਂ ਕਰਦੀਆਂ ਨੇ ਕਿ ਪੁੱਤ ਤੇਰੇ ਦੋ ਧੀਆਂ ਨੇ, ਹੁਣ ਰੱਬ ਜਵਾਕ ਵੀ ਦੇ ਦਿੰਦਾ, ਚੱਲ ਤੇਰੀਆਂ ਧੀਆਂ ਢੱਕੀਆਂ ਜਾਂਦੀਆਂ, ਵੱਡੀਆਂ ਹੋਣਗੀਆਂ ਤਾਂ ਤੈਨੂੰ ਪਤਾ ਲੱਗੂਗਾ, ਜ਼ਮਾਨਾ ਦਿਨੋਂ ਦਿਨ ਮਾੜਾ ਆਉਂਦਾ, ਭਰਾ ਹੋਣਾ ਜ਼ਰੂਰੀ ਆ, ਭਰਾ ਕੁੜੀਆਂ ਦੇ ਸਿਰ ਤੇ ਹੱਥ ਰੱਖਦਾ। ਇੱਦਾਂ ਦੀਆਂ ਇਮੋਸ਼ਨਲ ਗੱਲਾਂ ਕਰਦੇ ਤਾਂ ਉਹਨੂੰ ਵੀ ਹੁੰਦਾ ਵੀ ਚੱਲ ਮੇਰੇ ਮੁੰਡਾ ਹੋਵੇ। ਪਰ ਜਦੋਂ ਉਹ ਆਪਣੇ ਘਰ ਵਾਲੇ ਕੋਲ ਗੱਲ ਕਰਦੀ, ਉਹ ਕਹਿੰਦਾ ਕਿ ਨਹੀਂ, ਦੋ ਕੁੜੀਆਂ ਹੀ ਬਹੁਤ ਆ। ਤੇ ਉਹਦੇ ਘਰ ਜਿਹੜੀ ਸੱਸ ਆ, ਇੱਕ ਦਿਨ ਉਹਨੂੰ ਕਹਿੰਦੀ ਵੀ ਸਾਰੀਆਂ ਗੱਲਾਂ 'ਚ ਬੰਦੇ ਨਹੀਂ ਮੰਨਦੇ ਹੁੰਦੇ, ਸੌ ਗੱਲਾਂ ਦੇ ਪਰਦੇ ਰੱਖਣੇ ਪੈਂਦੇ ਆ। ਚੱਲ ਮੈਂ ਨਾ ਐਂ ਕਰੂੰਗੀ, ਆਪਣੇ ਪਿੰਡ 'ਚ ਇੱਕ ਬੁੜੀ ਆ, ਉਹ ਦੱਸਦੀ ਸੀ ਵੀ ਇੱਕ ਸਿਆਣਾ ਗਾ ਕੋਈ, ਆਪਾਂ ਉਹਦੇ ਕੋਲ ਚਲੀਆਂ ਜਾਂਦੀਆਂ, ਵੀ ਉਹ ਤੋਂ ਆਪਾਂ ਪੱਤਰੀ ਦਿਖਾ ਲੈਂਦੇ ਹਾਂ, ਉਹ ਕੀ ਕਹਿੰਦਾ, ਵੀ ਤੂੰ ਮੁੰਡੇ ਨੂੰ ਨਾ ਦੱਸੀ। ਚਲੋ ਉਸ ਕੁੜੀ ਨੂੰ ਵੀ ਹੁੰਦਾ ਵੀ ਕਈ ਵਾਰੀ ਗੱਲ ਮੰਨ ਲੈਣੀ ਚਾਹੀਦੀ ਆ। ਜਦੋਂ ਉਹਦੇ ਘਰ ਵਾਲਾ ਖੇਤ ਜਾਂਦਾ ਤਾਂ ਉਹ ਆਪਣੀ ਸੱਸ ਨਾਲ ਸਿਆਣੇ ਕੋਲ ਚਲੀ ਜਾਂਦੀ ਆ ਤੇ ਉਹ ਸਿਆਣਾ ਜਿਹੜਾ ਹੱਥ ਵੇਖ ਕੇ ਕਹਿ ਦਿੰਦਾ ਵੀ ਪੋਤਾ ਤਾਂ ਮਾਤਾ ਤੇਰੇ ਕਰਮਾਂ 'ਚ ਹੈਗਾ, ਪਰ ਤੇਰੇ ਘਰੇ ਬਹੁਤ ਵੱਡਾ ਗ੍ਰਹਿ ਆ, ਉਹ ਟਾਲਣਾ ਪਊਗਾ। ਤੇ ਉਹ ਕਹਿੰਦੀ ਕਿ ਵੀ ਉਹ ਕਿਵੇਂ ਟਲੂ? ਕਹਿੰਦਾ ਵੀ ਸੱਤ ਦਿਨ ਤਾਂ ਤੁਹਾਨੂੰ ਚੌਂਕੀ ਭਰਨੀ ਪਊਗੀ ਇੱਥੇ, ਦਿਨ ਰਾਤ ਦੀ, ਵੀ ਸੱਤ ਮੱਸਿਆ ਦੀ, ਤੇ ਨਾਲੇ ਕੁਛ ਉਪਾਅ ਕਰਨਾ ਪਊ। ਤਾਂ ਉਹ ਔਰਤ ਕਹਿੰਦੀ ਵੀ ਚੌਂਕੀ ਤਾਂ ਨਹੀਂ ਅਸੀਂ ਭਰ ਸਕਦੇ ਦਿਨ ਰਾਤ ਦੀ, ਵੀ ਸਾਡੇ ਤਾਂ ਮੁੰਡੇ ਨੇ ਲੜਨਾ, ਵੀ ਅਸੀਂ ਤਾਂ ਮੁੰਡੇ ਤੋਂ ਚੋਰੀਓਂ ਆਏ ਹਾਂ।
ਉਹ ਕਹਿੰਦਾ ਚੱਲ ਫਿਰ ਸੱਤ ਚੌਂਕੀਆਂ ਨਾ ਸਹੀ, ਇੱਕ ਤਾਂ ਭਰਨੀ ਪਊ, ਵੀ ਉਹ ਤੁਸੀਂ ਜੋ ਮਰਜ਼ੀ ਬਹਾਨਾ ਲਾਇਓ, ਵੀ ਜੇ ਤੁਹਾਨੂੰ ਪੁੱਤ ਚਾਹੀਦਾ ਤਾਂ ਚੌਂਕੀ ਭਰਨੀ ਪਊ, ਬਾਕੀ ਸਾਨੂੰ ਤਿੰਨ ਚਾਰ ਹਜ਼ਾਰ ਰੁਪਈਆ ਹਵਨ ਕਰਨਾ ਪਊਗਾ, ਵੀ ਘਰੇ ਆ ਕੇ ਕਰਾਂਗੇ। ਉਹ ਮਾਤਾ ਕਹਿੰਦੀ ਵੀ ਨਹੀਂ ਬਾਬਾ, ਤੁਸੀਂ ਹਵਨ ਵੀ ਇੱਥੇ ਹੀ ਕਰ ਲਿਓ, ਵੀ ਘਰੇ ਤਾਂ ਨਹੀਂ ਸਾਡੇ ਬੰਦਿਆਂ ਨੇ ਮੰਨਣਾ। ਉਹ ਕਹਿੰਦੀ ਵੀ ਪੈਸੇ ਮੈਂ ਲਿਆ ਦੂੰ ਜਿੰਨੇ ਪੈਸੇ ਲੱਗਣਗੇ। ਚਲੋ ਬਾਬਾ ਕਹਿੰਦਾ ਠੀਕ ਆ ਭਾਈ, ਤੇ ਉਹ ਤੋਂ ਚਾਰ ਹਜ਼ਾਰ ਰੁਪਈਆ ਗੱਲ ਕਰ ਲੈਂਦਾ ਤੇ ਅਗਲੇ ਦਿਨ ਉਹ ਕੱਲੀ ਜਾ ਕੇ ਬਾਬੇ ਨੂੰ ਚਾਰ ਹਜ਼ਾਰ ਰੁਪਈਆ ਦੇ ਆਉਂਦੀ ਆ। ਤੇ ਉਹ ਕਹਿੰਦਾ ਵੀ ਠੀਕ ਆ ਮਾਤਾ, ਮੱਸਿਆ ਦੀ ਰਾਤ ਨੂੰ ਤੁਸੀਂ ਸੱਸ ਨੂੰਹਾਂ ਨੇ ਆ ਕੇ ਡੇਰੇ ਦੇ ਵਿੱਚ ਚੌਂਕੀ ਭਰਨੀ ਆ। ਚੱਲ ਜਿਹੜੀ ਉਹ ਔਰਤ ਆ ਉਹ ਆਪਣੀ ਨੂੰਹ ਨੂੰ ਕਹਿੰਦੀ ਆ ਵੀ ਤੂੰ ਮੁੰਡੇ ਨੂੰ ਨਾ ਦੱਸੀ, ਆਪਾਂ ਤੇਰੇ ਪੇਕੀ ਜਾਣ ਦਾ ਬਹਾਨਾ ਲਾਉਣੇ ਆ। ਚਲੋ ਆਪਣੇ ਪੁੱਤ ਨੂੰ ਕਹਿੰਦੀ ਆ ਵੀ ਇਹਦੀ ਮਾਂ ਢਿੱਲੀ ਆ, ਵੀ ਅਸੀਂ ਜਾ ਆਉਣੇ ਆ, ਪਤਾ ਲਿਆਉਣੇ ਆ। ਉਹ ਕਹਿੰਦਾ ਵੀ ਬੇਬੇ ਤੂੰ ਕਿੱਥੋਂ ਜਾਏਂਗੀ, ਵੀ ਬਾਪੂ ਦੀ ਰੋਟੀ ਦਾ ਔਖਾ ਹੋ ਜੂ ਨਾਲੇ ਮੇਰੀ ਦਾ, ਵੀ ਤੁਸੀਂ ਦੋਨੇ ਕੀ ਕਰੋਗੀਆਂ, ਵੀ ਅਸੀਂ ਦੋਨੇ ਵਗ ਜਾਂਦੇ ਆ। ਕਹਿੰਦੀ ਨਾ, ਅਸੀਂ ਹੀ ਜਾਵਾਂਗੇ, ਰੋਟੀ ਟੁੱਕ ਕੋਈ ਨਾ ਮੈਂ ਤੇਰੀ ਚਾਚੀ ਨੂੰ ਕਹਿ ਦੂੰ, ਉਹ ਕਰ ਦੂਗੀ। ਚਲੋ ਜਦੋਂ ਜ਼ਿਆਦਾ ਕਹਿੰਦੀ ਆ ਤੇ ਉਹ ਵੀ ਸੋਚਦਾ ਵੀ ਅੱਜ ਇਹ ਨੂੰਹ ਨਾਲ ਜਾਣ ਨੂੰ ਕਿਵੇਂ ਤਿਆਰ ਹੋ ਗਈ। ਚਲ ਸੱਸ ਨੂੰਹਾਂ ਦੋਨੇ ਸ਼ਾਮ ਜੇ ਹੋਈ ਨੂੰ ਤੁਰ ਜਾਂਦੀਆਂ ਨੇ। ਥੋੜ੍ਹੀ ਦੂਰ ਹੀ ਸੀ ਪਿੰਡ ਜਿੱਥੇ ਜਾਣਾ ਸੀ। ਚਲੋ ਡੇਰਾ ਜਿਹੜਾ ਬਣਿਆ ਹੁੰਦਾ ਉਸ ਡੇਰੇ 'ਚ ਪਹੁੰਚ ਜਾਂਦੀਆਂ ਨੇ। ਨੂੰਹ ਵੇਖਦੀ ਆ ਹਨਾ, ਬਹੁਤ ਸਾਰੀਆਂ ਔਰਤਾਂ ਜਿਹੜੀਆਂ ਆਈਆਂ ਹੁੰਦੀਆਂ, ਕਿਸੇ ਦੇ ਬੱਚਾ ਨਹੀਂ ਹੁੰਦਾ, ਕਿਸੇ ਦੇ ਮੁੰਡਾ ਨਹੀਂ ਹੁੰਦਾ, ਇਸ ਤਰ੍ਹਾਂ ਕਰਕੇ ਸਭ ਆਪਣੀਆਂ ਆਪਣੀਆਂ ਗੱਲਾਂ ਕਰਦੀਆਂ। ਫਿਰ ਨਾ ਉਹ ਇੱਕ ਔਰਤ ਕੋਲ ਬਹਿੰਦੀ ਆ ਤੇ ਉਹ ਔਰਤ ਦਾ ਮੂੰਹ ਢੱਕਿਆ ਹੁੰਦਾ, ਉਹਦੇ ਮਤਲਬ ਪੱਲਾ ਕੀਤਾ ਹੁੰਦਾ, ਤੇ ਉਹ ਨੀਵੀਂ ਪਾਈ ਬੈਠੀ ਹੁੰਦੀ ਆ। ਤੇ ਇੱਕ ਪੁੱਛਦੀ ਆ ਉਸ ਬੁੜੀ ਦੀ ਨੂੰਹ, ਉਹ ਕਹਿੰਦੀ ਵੀ ਤੁਸੀਂ ਭੈਣੇ ਪਹਿਲਾਂ ਵੀ ਆਉਣੇ ਹੋ? ਉਹ ਕਹਿੰਦੀ ਹਾਂ ਪਹਿਲਾਂ ਵੀ ਆਉਣੇ ਆ। ਉਹ ਕਹਿੰਦੀ ਵੀ ਕਿਵੇਂ ਤੁਸੀਂ ਆਉਣੇ ਹੋ? ਕਹਿੰਦੀ ਵੀ ਮੇਰੇ ਬੱਚਾ ਹੈ ਨਹੀਂ ਸੀ, ਵੀ ਇਸ ਡੇਰੇ 'ਚ ਹੀ ਮੇਰੇ ਬੱਚਾ ਹੋਇਆ ਗਾ। ਅੱਛਾ, ਉਹ ਕਹਿੰਦੀ ਵੀ ਫਿਰ ਕਿਵੇਂ? ਉਹ ਕਹਿੰਦੀ ਵੀ ਚੌਂਕੀਆਂ ਭਰੀਆਂ ਸੀਗੀਆਂ ਤੇ ਪਰ ਕਹਿੰਦੀ ਬੱਚਾ ਵੀ ਐਂ ਨਹੀਂ ਹੁੰਦਾ, ਵੀ ਬਹੁਤ ਵੱਡੀ ਕੀਮਤ ਆ ਜਿਹੜੀ ਉਹ ਚੁਕਾਉਣੀ ਪੈਂਦੀ ਆ। ਇਹਨੂੰ ਨਾ ਗੱਲ ਨਾ ਸਮਝ ਆਈ, ਉਹਨੂੰ ਕਹਿੰਦੀ ਕਿਵੇਂ? ਉਹ ਕਹਿੰਦੀ ਚੱਲ ਤੈਨੂੰ ਲੱਗ ਜੂ ਪਤਾ, ਵੀ ਮੈਂ ਤਾਂ ਕੀ ਕਹਿਣਾ। ਤੇ ਇਹਦੇ ਨਾ ਮਨ ਦੇ ਵਿੱਚ ਡਰ ਹੋਇਆ ਵੀ ਇਹ ਐਂ ਕਿਉਂ ਗੱਲ ਕਰ ਗਈ। ਉਹ ਆਪਣੀ ਸੱਸ ਨੂੰ ਦੱਸਦੀ ਆ ਵੀ ਇਹ ਨਾਲ ਵਾਲੀ ਭੈਣ ਤਾਂ ਐਂ ਕਹਿੰਦੀ ਆ। ਉਹਦੀ ਸੱਸ ਕਹਿੰਦੀ ਵੀ ਹੁਣ ਇਹਨੂੰ ਪੁੱਤ ਮਿਲ ਗਿਆ ਨਾ ਤਾਂ ਕਹਿੰਦੀ ਆ, ਨਾਲੇ ਜੇ ਇਹਨੂੰ ਕੀਮਤ ਚੁਕਾਉਣੀ ਪੈਂਦੀ ਤੇ ਫਿਰ ਇਹ ਇੱਥੇ ਕਿਉਂ ਆਉਂਦੀ, ਚੁੱਪ ਕਰ ਜਾ ਬਸ, ਕਿਸੇ ਦੇ ਆਖੇ ਨਾ ਲੱਗ। ਚੱਲ ਭਾਈ ਜਦੋਂ ਵੇਲਾ ਵਾਪਰਦਾ ਤੇ ਉਸ ਤੋਂ ਬਾਅਦ ਜਿਹੜੇ ਬਾਬੇ ਦੇ ਚੇਲੇ ਆ ਉਹ ਆਉਂਦੇ ਆ ਹਨਾ, ਉਹ ਕਹਿੰਦੇ ਆ ਕਿ ਵੀ ਜਿੰਨਾ ਜਿੰਨਾ ਔਰਤਾਂ ਨੂੰ ਔਲਾਦ ਚਾਹੀਦੀ ਆ ਵੀ ਉਹ ਇੱਕ ਇੱਕ ਕਰਕੇ ਹਨਾ ਵੀ ਅੰਦਰ ਬਾਬਾ ਜੀ ਸਮਾਧੀ ਲਾਈ ਬੈਠੇ ਆ, ਉੱਥੇ ਜਾਣਗੀਆਂ ਤੇ ਦੋ ਦੋ ਘੰਟਿਆਂ ਦੀ ਚੌਂਕੀ ਭਰਨੀ ਹੈਗੀ। ਚਲੋ ਭਾਈ ਸਾਰੀਆਂ ਹਨਾ ਜਾਂਦੀਆਂ, ਸਾਰਿਆਂ ਤੋਂ ਪਹਿਲਾਂ ਇਸ ਔਰਤ ਦੀ ਵਾਰੀ ਆਉਂਦੀ ਆ, ਬੇਬੇ ਦੀ ਨੂੰਹ ਦੀ। ਇਹ ਜਾਂਦੀ ਆ। ਇਹ ਜਦੋਂ ਜਾਂਦੀ ਆ ਤੇ ਇਹ ਵੇਖਦੀ ਆ ਹਨਾ ਵੀ ਬਾਬਾ ਅੱਖਾਂ ਬੰਦ ਕਰਕੇ ਧੂੰਆਂ ਕਰਕੇ ਬੈਠਾ ਸੀਗਾ ਤੇ ਆਪਦਾ ਜਿਹੜਾ ਹਵਨ ਵਗੈਰਾ ਕਰ ਰਿਹਾ ਸੀ। ਇਹ ਡਰਦੀ ਡਰਦੀ ਜੀ ਅੰਦਰ ਜਾਂਦੀ ਆ ਤੇ ਜਾ ਕੇ ਬਹਿ ਜਾਂਦੀ ਆ। ਜਦੋਂ ਇਹ ਬੈਠੀ ਰਹਿੰਦੀ ਆ ਤੇ ਬਾਬਾ ਅੱਖਾਂ ਖੋਲ੍ਹਦਾ, ਕਹਿੰਦਾ ਵੀ ਹਾਂ ਹਾਂ ਬੀਬਾ ਆ ਗਈ? ਕਹਿੰਦੀ ਹਾਂ ਬਾਬਾ ਜੀ ਆ ਗਈ। ਠੀਕ ਆ, ਫਿਰ ਸੱਸ ਨੂੰ ਪੋਤਾ ਚਾਹੀਦਾ? ਕਹਿੰਦੀ ਵੀ ਹਾਂ ਬਾਬਾ।
ਤੇ ਪੋਤਾ ਹੋਇਆ ਨਹੀਂ ਪਹਿਲਾਂ? ਕਹਿੰਦੀ ਵੀ ਨਹੀਂ ਬਾਬਾ, ਦੋ ਕੁੜੀਆਂ ਹੀ ਆ, ਵੀ ਨਹੀਂ ਹੋਇਆ। ਚੱਲ ਠੀਕ ਆ, ਜਿਵੇਂ ਜਿਵੇਂ ਮੈਂ ਕਹੂੰਗਾ ਉਵੇਂ ਕਰਨਾ। ਉਹ ਕਹਿੰਦੀ ਵੀ ਬਾਬਾ ਜੀ ਕੀ ਕਰਨਾ? ਕਹਿੰਦਾ ਕੋਈ ਨਾ, ਕਾਲਾ ਕਾਹਲੀ ਨਾ ਪੈ ਬੀਬਾ, ਸਾਰਾ ਕੁਝ ਦੱਸੂਗਾ। ਜੋ ਉਪਾਅ ਮੈਂ ਦੱਸੂਗਾ ਉਹ ਕਰਨਾ, ਪਰ ਬਾਹਰ ਕਿਸੇ ਕੋਲ ਗੱਲ ਨਹੀਂ ਕਰਨੀ ਜੇ ਤੈਨੂੰ ਮੁੰਡਾ ਚਾਹੀਦਾ। ਤੇ ਉਹ ਨਾ ਥੋੜ੍ਹਾ ਡਰ ਜੇ ਜਾਂਦੀ ਆ ਅਜੀਬ ਜਿਹੀਆਂ ਮਤਲਬ ਗੱਲਾਂ ਤੋਂ, ਬਾਬੇ ਦੀਆਂ ਤੋਂ। ਤੇ ਬਾਬਾ ਉਹਨੂੰ ਕਹਿੰਦਾ ਕਿ ਇੱਦਾਂ ਕਰ ਵੀ ਦਰਵਾਜ਼ਾ ਬੰਦ ਕਰ। ਉਹ ਕਹਿੰਦੀ ਵੀ ਨਹੀਂ ਬਾਬਾ, ਦਰਵਾਜ਼ਾ ਬੰਦ ਕਰਨ ਨੂੰ ਵੀ ਇੱਥੇ ਕਿਹੜਾ ਹੈ ਨਾ ਕੋਈ ਇਹ ਹੈਗਾ ਵੀ ਕੋਈ ਮੰਤਰ ਸੁਣ ਲੂਗਾ, ਵੀ ਕੋਈ ਨਹੀਂ ਆਸੇ ਪਾਸੇ, ਵੀ ਤੁਸੀਂ ਜਿਹੜਾ ਮੰਤਰ ਦੱਸਣਾ, ਜਿਹੜਾ ਉਪਾਅ ਦੱਸਣਾ, ਮੈਨੂੰ ਇੱਥੇ ਹੀ ਦੱਸ ਦਿਓ। ਕਹਿੰਦਾ ਤੈਨੂੰ ਮੈਂ ਇੱਕ ਵਾਰ ਕਿਹਾ ਨਾ ਦਰਵਾਜ਼ਾ ਬੰਦ ਕਰ ਲਾ। ਉਹ ਕਹਿੰਦੀ ਵੀ ਮੈਂ ਨਹੀਂ ਕਰਦੀ ਦਰਵਾਜ਼ਾ ਬੰਦ। ਤੇ ਚਲੋ ਬਾਬਾ ਜਿਹੜਾ ਉਹ ਕਹਿੰਦਾ ਵੀ ਦੇਖ ਲਾ, ਜੇ ਸੰਤਾਂ ਨੂੰ ਨਾਰਾਜ਼ ਕਰੇਂਗੀ ਨਾ ਤੇ ਮੁੰਡਾ ਨਹੀਂ ਹੋਣਾ। ਜਦੋਂ ਉਹ ਐਂ ਕਹਿੰਦਾ ਤੇ ਇਹਨੂੰ ਗੁੱਸਾ ਆ ਜਾਂਦਾ। ਇਹ ਕਹਿੰਦੀ ਵੀ ਕੋਈ ਗੱਲ ਨਹੀਂ ਬਾਬਾ, ਫਿਰ ਪਹਿਲਾਂ ਕਿਹੜਾ ਮੇਰੇ ਮੁੰਡਾ ਹੀ ਆ। ਕਿਉਂਕਿ ਉਹ ਸਮਝ ਜਾਂਦੀ ਆ ਵੀ ਜਿਹੜੀ ਗੱਲ ਉਸ ਔਰਤ ਨੇ ਕਹੀ ਸੀ ਕੀਮਤ ਚੁਕਾਉਣ ਵਾਲੀ, ਹੁਣ ਇੰਨੀ ਨਾ ਸਮਝ ਤਾਂ ਉਹ ਹੈ ਨਹੀਂ ਸੀ। ਤੇ ਉਹ ਕਹਿੰਦੀ ਵੀ ਬਾਬਾ ਜੀ, ਬੇਸ਼ੱਕ ਮੇਰੇ ਮੁੰਡਾ ਨਾ ਹੋਵੇ, ਮੈਂ ਆਪਣੀਆਂ ਧੀਆਂ ਤੇ ਗੁਜ਼ਾਰਾ ਕਰ ਲੂੰ, ਬੇਸ਼ੱਕ ਮੇਰੇ ਘਰ ਵਾਲਾ ਦੂਜਾ ਵਿਆਹ ਕਰਵਾ ਲੇ, ਪਰ ਜੋ ਤੇਰੀ ਨੀਅਤ ਆ ਉਹ ਤੋਂ ਮੈਂ ਚੰਗੀ ਤਰ੍ਹਾਂ ਵਾਕਿਫ ਹੋ ਗਈ ਹਾਂ ਤੇ ਮੈਂ ਬਾਹਰ ਜਾ ਕੇ ਤੇਰਾ ਭਾਂਡਾ ਭੰਨਦੀ ਹਾਂ। ਉਹਦੀ ਉੱਠ ਕੇ ਨਾ ਬਾਂਹ ਫੜ ਲੈਂਦਾ, ਉਹਨੂੰ ਐਂ ਹੁੰਦਾ ਵੀ ਬਾਹਰ ਰੌਲਾ ਨਾ ਪਾ ਦੇ। ਤੇ ਉਹਨੂੰ ਕਹਿੰਦਾ ਵੀ ਤੂੰ ਜਾਣਾ ਬੇਸ਼ੱਕ ਚਲੀ ਜਾ, ਪਰ ਬਾਹਰ ਜਾ ਕੇ ਤੂੰ ਕੁਝ ਨਹੀਂ ਕਹੇਂਗੀ। ਉਹ ਕਹਿੰਦੀ ਵੀ ਤੁਸੀਂ ਕਿਹੜਾ ਮੈਨੂੰ ਕੁਛ ਮਾੜਾ ਚੰਗਾ ਬੋਲਿਆ ਵੀ ਕਹਿਣ ਨੂੰ ਵੀ ਤੂੰ ਡ- ਫਿਰ ਤੁਸੀਂ ਡਰਦੇ ਕਿਉਂ ਹੋ ਬਾਬਾ, ਤੂੰ ਡਰਦਾ ਕਿਉਂ ਆ? ਉਹਨੂੰ ਕਹਿੰਦਾ ਵੀ ਤੇਰੇ ਵਰਗੀ ਸ਼ਾਤਰ ਜਨਾਨੀ ਅੱਜ ਤੱਕ ਕਦੇ ਇੱਥੇ ਆਈ ਨਹੀਂ, ਤੂੰ ਚੁੱਪ ਕਰ ਜਾ। ਜਿਹੜੀਆਂ ਔਰਤਾਂ ਨੂੰ ਬੱਚੇ ਨਹੀਂ ਹੁੰਦੇ ਜਾਂ ਮੁੰਡੇ ਨਹੀਂ ਹੁੰਦੇ, ਇਸ ਡੇਰੇ 'ਚੋਂ ਉਹ ਆਪਣੀ ਝੋਲੀ ਭਰ ਕੇ ਲਗਾਈਆਂ ਨੇ। ਜੇ ਤੈਨੂੰ ਮੁੰਡਾ ਨਹੀਂ ਚਾਹੀਦਾ ਤਾਂ ਤੂੰ ਚੁੱਪਚਾਪ ਵਾਪਸ ਚਲੀ ਜਾ, ਪਰ ਤੂੰ ਬੋਲੇਂਗੀ ਕੁਛ ਨਹੀਂ। ਤੇ ਉਹਨੂੰ ਐਂ ਲੱਗਦਾ ਵੀ ਜੇ ਮੈਂ ਇਸੇ ਤਰ੍ਹਾਂ ਹੀ ਜਿੱਦ ਕੀਤੀ ਹੈ ਨਾ ਤਾਂ ਇਹਨੇ ਬਾਬੇ ਨੇ ਪਤਾ ਨਹੀਂ ਕੀ ਕਰ ਦੇਣਾ। ਤੇ ਉਹ ਕਹਿੰਦੀ ਠੀਕ ਆ ਬਾਬਾ ਚਲੋ। ਤੇ ਉਹ ਤੋਂ ਬਾਂਹ ਛੁਡਾ ਕੇ ਨਾ ਆ ਜਾਂਦੀ ਆ, ਭੱਜ ਲੈਂਦੀ ਆ। ਤੇ ਉੱਥੇ ਜਿਹੜੀਆਂ ਔਰਤਾਂ ਬੈਠੀਆਂ ਹੁੰਦੀਆਂ ਉਹ ਵੀ ਡਰ ਜਾਂਦੀਆਂ। ਤੇ ਉਹਦੀ ਸੱਸ ਆ ਜਿਹੜੀ ਉਹ ਖੜ੍ਹੀ ਹੋ ਜਾਂਦੀ ਆ। ਉਹ ਕਹਿੰਦੀ ਵੀ ਤੂੰ ਭੱਜੀ ਕਿਉਂ ਆਉਣੀ ਆ? ਕਹਿੰਦੀ ਵੀ ਚੱਲ ਬੇਬੇ ਘਰੇ ਚੱਲ, ਮੈਂ ਨਹੀਂ ਇੱਥੇ ਰਹਿਣਾ। ਉਹ ਕਹਿੰਦੀ ਪੁੱਤ ਵੀ ਚੌਂਕੀ ਭਰਨੀ ਆ ਦੋ ਘੰਟੇ ਵੀ ਫੇਰ ਹੀ ਮੁੰਡਾ ਹੋਊ। ਕਹਿੰਦੀ ਵੀ ਤੂੰ ਚੁੱਪ ਕਰਕੇ ਘਰੇ ਆ ਜਾ। ਉਹ ਕਹਿੰਦੀ ਵੀ ਹੁਣ ਅੱਧੀ ਰਾਤ ਨੂੰ ਘਰੇ ਕਿਵੇਂ ਜਾਵਾਂਗੇ? ਉਹ ਕਹਿੰਦੀ ਵੀ ਦੱਸ ਤਾਂ ਦੇ ਗੱਲ ਕੀ ਹੋ ਗਈ। ਤੇ ਉਹਦੀ ਸੱਸ ਨੂੰ ਨਾ ਇਹ ਲੱਗਦਾ ਵੀ ਇਹਨੂੰ ਕਸਰ ਮਸਰ ਆ ਕੋਈ, ਵੀ ਇਹਦੇ 'ਚ ਕੋਈ ਆਤਮਾ ਗੀ, ਵੀ ਤਾਂ ਹੀ ਇਹ ਭੱਜਣ ਦੀ ਕਾਹਲੀ ਕਰਦੀ ਆ। ਉਹ ਆਪਣੀ ਨੂੰਹ ਦੀ ਬਾਂਹ ਫੜ ਕੇ ਅੰਦਰ ਜਿੱਥੇ ਹੈ ਨਾ ਬਾਬਾ ਬੈਠਾ ਸੀ ਉੱਧਰ ਨੂੰ ਲੈ ਕੇ ਜਾਣ ਦੀ ਕੋਸ਼ਿਸ਼ ਕਰਦੀ ਆ, ਪਰ ਉਹਦੀ ਨੂੰਹ ਕਹਿ ਦਿੰਦੀ ਆ ਵੀ ਮੈਂ ਉੱਥੇ ਨਹੀਂ ਜਾਣਾ। ਕਿਉਂਕਿ ਅਸਲ ਦੇ ਵਿੱਚ ਉਹ ਚਾਹੁੰਦੀ ਨਹੀਂ ਸੀ ਕਿ ਉਹ ਕੁਛ ਇੱਦਾਂ ਦਾ ਬੋਲੇ ਵੀ ਜਿਹੜੀਆਂ ਹੋਰ ਔਰਤਾਂ ਬੈਠੀਆਂ ਸੀ ਉਹ ਵੀ ਡਰ ਜਾਣ। ਪਰ ਜਦੋਂ ਉਹਦੀ ਸੱਸ ਨੇ ਖਹਿੜਾ ਨਾ ਛੱਡਿਆ ਤਾਂ ਉਹ ਆਪਣੀ ਸੱਸ ਦੀ ਬਾਂਹ ਛੁਡਾ ਕੇ ਉੱਥੇ ਖੜ੍ਹ ਕੇ ਬੋਲਣ ਲੱਗ ਜਾਂਦੀ ਆ। ਕਹਿੰਦੀ ਤੁਹਾਡੇ ਵਰਗੀਆਂ ਔਰਤਾਂ, ਤੁਹਾਡੇ ਵਰਗੀਆਂ ਅਨਪੜ੍ਹ ਔਰਤਾਂ ਕਰਕੇ ਤੁਹਾਡੀਆਂ ਨੂੰਹਾਂ ਧੀਆਂ ਦੀ ਇੱਜ਼ਤ ਲੁੱਟੀ ਜਾਂਦੀ ਆ ਇਹੋ ਜਿਹੇ ਡੇਰਿਆਂ ਦੇ ਵਿੱਚ। ਤੈਨੂੰ ਸਮਝ ਨਹੀਂ ਆਈ ਇੱਕ ਗੱਲ ਦੀ, ਜਦੋਂ ਮੈਂ ਤੈਨੂੰ ਕਹਿ ਤਾ ਵੀ ਇੱਥੋਂ ਚੱਲ। ਜਿਹੜੇ ਨੂੰ ਤੁਸੀਂ ਬਾਬਾ ਬਣਾ ਬਣਾ ਕੇ ਪੂਜਦੇ ਹੋ ਉਹ ਬਾਬਾ ਨਹੀਂ, ਬਾਬੇ ਦੇ ਭੇਸ਼ ਦੇ ਬਾਬੇ ਦੇ ਭੇਸ ਵਿੱਚ ਇੱਕ ਹੈਵਾਨ ਆ।
ਤੁਹਾਨੂੰ ਪਤਾ ਨਹੀਂ ਲੱਗਦਾ ਜਦੋਂ ਮੈਂ ਤੈਨੂੰ ਬੰਦਿਆਂ ਵਾਂਗੂ ਕਹਿ ਤਾ ਚੱਲ ਘਰੇ, ਕੀ ਤੂੰ ਚਾਹੁੰਦੀ ਆ ਵੀ ਉਹ ਤੇਰੀ ਨੂੰਹ ਦੀ ਇੱਜ਼ਤ ਤਾਰ-ਤਾਰ ਕਰੇ? ਕੀ ਤੈਨੂੰ ਇਹੋ ਜਿਹਾ ਪੋਤਾ ਚਾਹੀਦਾ ਜੋ ਤੇਰੇ ਪੁੱਤ ਦਾ ਨਾ ਹੋਵੇ? ਤੈਨੂੰ ਇਹੋ ਜਿਹੀ ਔਲਾਦ ਚਾਹੀਦੀ ਆ ਜੋ ਪਤਾ ਨਹੀਂ ਕਿਹਦੀ ਹੋਵੇ? ਜਦੋਂ ਉਹ ਇੰਨੀ ਗੱਲ ਕਹਿੰਦੀ ਆ ਤਾਂ ਉਹਦੀ ਸੱਸ ਵੀ ਸਮਝ ਜਾਂਦੀ ਆ। ਉਹ ਕਹਿੰਦੀ ਵੀ ਕੀ ਕਹਿ ਰਹੀ ਆ ਤੂੰ? ਕਹਿੰਦੀ ਹਾਂ, ਮੈਂ ਸੱਚ ਕਹਿ ਰਹੀ ਆ। ਕਹਿੰਦੀ ਜਿਹੜੀ ਭੈਣ ਨੇ ਮੈਨੂੰ ਦੱਸਿਆ ਸੀ ਨਾ ਵੀ ਤੈਨੂੰ ਬਹੁਤ ਵੱਡੀ ਕੀਮਤ ਚੁਕਾਉਣੀ ਪਊ, ਸਮਝ ਤਾਂ ਮੈਂ ਉਦੋਂ ਹੀ ਗਈ ਸੀ, ਪਰ ਜੇ ਮੈਂ ਉਦੋਂ ਕਹਿੰਦੀ ਤਾਂ ਮੰਮੀ ਤੂੰ ਨਹੀਂ ਸੀ ਮੇਰੇ ਆਖੇ ਲੱਗਣਾ। ਜਿਹੜੀਆਂ ਦੂਜੀਆਂ ਔਰਤਾਂ ਉਹ ਵੀ ਖੜੀਆਂ ਹੋ ਜਾਂਦੀਆਂ, ਉਹ ਕਹਿੰਦੀਆਂ ਵੀ ਦੱਸ ਕੀ? ਤੇ ਉਹ ਕਹਿੰਦੀ ਵੀ ਜਿਹਨੂੰ ਤੁਸੀਂ ਬਾਬਾ ਬਣਾ ਬਣਾ ਕੇ ਪੂਜਦੀ ਹੋ ਨਾ, ਤੇ ਉਹ ਅੰਦਰ ਸ਼ੈਤਾਨ ਬੈਠਾ, ਮੇਰੀ ਇੱਜ਼ਤ ਨੂੰ ਹੱਥ ਪਾਉਣ ਦੀ ਕੋਸ਼ਿਸ਼ ਕੀਤੀ ਆ ਉਹਨੇ। ਤੁਸੀਂ ਅੰਧ ਵਿਸ਼ਵਾਸ ਕਰ ਕਰਕੇ ਨਾਲੇ ਤਾਂ ਇਹਨਾਂ ਦੇ ਡੇਰਿਆਂ ਤੇ ਆਉਣੀ ਹੋ, ਸਾਰਾ ਦਿਨ ਕੰਮ ਕਰਦੀ ਹੋ, ਨਾਲੇ ਆਪਦੀ ਇੱਜ਼ਤ ਲੁਟਾਉਣੀ ਹੋ ਤੇ ਪੈਸਾ ਖਰਾਬ ਕਰਦੀ ਹੋ ਵੱਖ। ਇਹ ਗੱਲ ਸੁਣ ਕੇ ਉਹਦੀ ਸੱਸ ਨੂੰ ਗੁੱਸਾ ਆ ਜਾਂਦਾ ਤੇ ਉਹ ਸਾਰੀਆਂ ਔਰਤਾਂ ਇਕੱਠੀਆਂ ਹੋ ਕੇ ਉਹ ਜਿੱਥੇ ਬਾਬਾ ਅੰਦਰ ਬੈਠਾ ਹੁੰਦਾ ਉੱਥੇ ਜਾ ਕੇ ਹਮਲਾ ਕਰ ਦਿੰਦੀਆਂ ਤੇ ਉਹਦੀ ਬਹੁਤ ਕੁੱਟਮਾਰ ਕਰਦੀਆਂ। ਜਿਹੜੇ ਉਹਨਾਂ ਦੇ ਚੇਲੇ ਹੁੰਦੇ ਆ ਉਹ ਵੀ ਟਾਈਮ ਦੇਖ ਦੇਖ ਕੇ ਰਿਸਕ ਜਾਂਦੇ ਆ ਤੇ ਉਹ ਬਾਬੇ ਦਾ ਪੂਰਾ ਕੁਟਾਪਾ ਚਾੜ੍ਹਦੀਆਂ ਤੇ ਰੌਲਾ ਪੈ ਜਾਂਦਾ ਪਿੰਡ ਦੇ ਵਿੱਚ ਵੀ ਡੇਰੇ ਦੇ ਵਿੱਚ ਲੜਾਈ ਹੋ ਗਈ, ਲੜਾਈ ਹੋ ਗਈ। ਤੇ ਚਲੋ ਬਾਬਾ ਜਿਹੜਾ ਉਹ ਮਿੰਨਤਾਂ ਕਰਦਾ ਕਿ ਤੁਸੀਂ ਛੱਡ ਦਿਓ, ਵੀ ਅੱਜ ਤੋਂ ਬਾਅਦ ਮੈਂ ਡੇਰਾ ਛੱਡ ਕੇ ਚਲਾ ਜਾਊਂਗਾ, ਵੀ ਤੁਸੀਂ ਮੇਰੀ ਮਿੱਟੀ ਪਲੀਤ ਨਾ ਕਰੋ, ਮੇਰੀ ਇੱਜ਼ਤ ਨਾ ਰੋਲੋ। ਫਿਰ ਉਹ ਕਹਿੰਦੀਆਂ ਵੀ ਜਿਨ੍ਹਾਂ ਦੀ ਇੱਜ਼ਤ ਤੂੰ ਹੁਣ ਤੱਕ ਰੋਲੀ ਆ, ਵੀ ਤੂੰ ਇਹੋ ਜਿਹਾ ਭੇਸ ਕਿਉਂ ਬਣਾਇਆ ਹਨਾ, ਵੀ ਜਿਹੜੀਆਂ ਔਰਤਾਂ ਤੇਰੇ ਤੇ ਯਕੀਨ ਕਰਦੀਆਂ ਸੀ। ਤੇ ਚਲੋ ਉਹਨਾਂ ਨੇ ਕਾਫੀ ਕੁੱਟ ਕੁਟਾਪਾ ਕੀਤਾ ਤੇ ਉਸ ਤੋਂ ਬਾਅਦ ਪੁਲਿਸ ਆ ਜਿਹੜੀ, ਕਿਸੇ ਨੇ ਫੋਨ ਕਰਤਾ, ਪੁਲਿਸ ਆ ਜਾਂਦੀ ਆ ਤੇ ਪੁਲਿਸ ਦੇ ਹਵਾਲੇ ਉਸ ਬਾਬੇ ਨੂੰ ਕਰ ਦਿੱਤਾ ਜਾਂਦਾ ਗਾ। ਮੀਡੀਆ ਆ ਜਾਂਦਾ, ਰੌਲਾ ਪੈ ਜਾਂਦਾ ਤੇ ਉਹ ਜਿਹੜੀ ਔਰਤ ਹੁੰਦੀ ਆ ਉਹਨੂੰ ਇਹ ਹੁੰਦਾ ਵੀ ਜਦੋਂ ਮੀਡੀਆ ਆ ਗਿਆ ਹਨਾ ਵੀ ਅਸੀਂ ਵੀ ਵਿੱਚ ਆਵਾਂਗੀਆਂ, ਵੀ ਸਾਡੇ ਮੁੰਡੇ ਨੇ ਤਾਂ ਸਾਨੂੰ ਘਰੋਂ ਕੱਢ ਦੇਣਾ। ਉਹ ਚੁੱਪਚਾਪ ਆਪਣੀ ਨੂੰਹ ਦੀ ਬਾਂਹ ਫੜ ਕੇ ਲੈ ਜਾਂਦੀ ਆ ਤੇ ਉੱਥੋਂ ਫਿਰ ਉਹ ਉਸੇ ਪਿੰਡ ਦੇ ਵਿੱਚ ਕਿਸੇ ਘਰ ਦੇ ਵਿੱਚ ਰਾਤ ਕੱਟਦੀਆਂ, ਕਿਉਂਕਿ ਜਦੋਂ ਰੌਲਾ ਪਿਆ ਸੀ ਸਾਰੇ ਲੋਕਾਂ ਨੇ ਦਰਵਾਜ਼ੇ ਖੋਲ੍ਹ ਲਏ ਸੀ। ਤੇ ਫਿਰ ਉਹ ਇੱਕ ਗੇਟ ਦੇ ਵਿੱਚ ਔਰਤ ਖੜ੍ਹੀ ਹੁੰਦੀ ਆ, ਉਹਦੇ ਕੋਲ ਜਾਂਦੀਆਂ ਤੇ ਉਹਨੂੰ ਸਾਰੀ ਗੱਲ ਦੱਸਦੀਆਂ। ਉਹ ਕਹਿੰਦੀ ਵੀ ਧੀਏ ਮੈਥੋਂ ਤਾਂ ਗਲਤੀ ਹੋ ਗਈ, ਵੀ ਮੈਂ ਤਾਂ ਆਪਦੀ ਮੁਟਿਆਰ ਨੂੰਹ ਨੂੰ ਲੈ ਕੇ ਹੈ ਨਾ ਡੇਰੇ 'ਚ ਆ ਗਈ, ਵੀ ਮੈਂ ਤਾਂ ਆਪਦੇ ਪੁੱਤ ਤੋਂ ਚੋਰੀਓਂ ਆਈ ਸੀ, ਵੀ ਹੁਣ ਅਸੀਂ ਅੱਧੀ ਰਾਤ ਨੂੰ ਕਿੱਥੇ ਜਾਈਏ, ਵੀ ਜੇ ਗੱਲ ਬਾਹਲੀ ਫੈਲ ਗਈ, ਮੇਰੇ ਪੁੱਤ ਨੂੰ ਪਤਾ ਲੱਗ ਗਿਆ ਵੀ ਉਹ ਤਾਂ ਸਾਨੂੰ ਦੋਨਾਂ ਨੂੰ ਮਾਰ ਦੂ। ਚਲੋ ਉਹ ਔਰਤ ਆ ਜਿਹੜੀ ਉਹ ਉਹਨਾਂ ਨੂੰ ਕਹਿ ਦਿੰਦੀ ਆ ਵੀ ਤੁਸੀਂ ਕੋਈ ਗੱਲ ਨਹੀਂ ਸਾਡੇ ਘਰ ਆ ਜਾਓ। ਉੱਥੇ ਰਾਤ ਕੱਟ ਕੇ ਅਗਲੇ ਸਵੇਰੇ ਉਹ ਟਾਈਮ ਨਾਲ ਹੀ ਘਰੇ ਪਹੁੰਚ ਜਾਂਦੀਆਂ ਤੇ ਘਰੇ ਜਾ ਕੇ ਉਹ ਔਰਤ ਆ ਜਿਹੜੀ ਆਪਣੀ ਨੂੰਹ ਨੂੰ ਕਹਿੰਦੀ ਵੀ ਪੁੱਤ ਜੋ ਵੀ ਹੋਇਆ ਬਸ ਇੱਥੇ ਹੀ ਭੁੱਲ ਜਾ, ਅੱਜ ਤੋਂ ਬਾਅਦ ਮੈਂ ਤੈਨੂੰ ਕਦੇ ਨਹੀਂ ਕਹਿੰਦੀ ਵੀ ਆਪਣੇ ਪੋਤਾ ਹੋਵੇ ਤੇ ਤੂੰ ਬਸ ਮੁੰਡੇ ਕੋਲ ਨਾ ਗੱਲ ਕਰੀਂ। ਤੇ ਉਹਦੀ ਨੂੰਹ ਕਹਿੰਦੀ ਵੀ ਬੇਬੇ ਤੈਨੂੰ ਵੀ ਓਨਾ ਚਿਰ ਸਬਰ ਨਹੀਂ ਆਉਂਦਾ ਸੀ, ਤੂੰ ਵੀ ਮੇਰੇ ਕੋਲੇ ਸੌ ਸੌ ਗੱਲਾਂ ਕਰਦੀ ਸੀ ਤੇ ਮੈਨੂੰ ਵੀ ਇਸ ਗੱਲ ਦਾ ਡਰ ਪੈ ਗਿਆ ਸੀ ਕਿਤੇ ਤੂੰ ਆਪਣੇ ਪੁੱਤ ਨੂੰ ਦੁਬਾਰਾ ਨਾ ਵਿਆਹ ਲੇ।
ਪਰ ਬੇਬੇ, ਇਹ ਦੁਨੀਆ ਨਾ ਜਿਹੜੀ, ਇਹ ਯਕੀਨ ਕਰਨ ਦੇ ਲਾਇਕ ਹੈ ਨਹੀਂ। ਬਹੁਤ ਸਾਰੀਆਂ ਔਰਤਾਂ ਉੱਥੋਂ ਬਲਾਤਕਾਰ ਕਰਾ ਕੇ ਚਲੀਆਂ ਜਾਂਦੀਆਂ ਨੇ, ਜਿਨ੍ਹਾਂ ਦੇ ਘਰ ਵਾਲਿਆਂ 'ਚ ਕੋਈ ਨੁਕਸ ਹੁੰਦਾ, ਇਸ ਤਰ੍ਹਾਂ ਉਹਨਾਂ ਦੇ ਬੱਚੇ ਹੋ ਜਾਂਦੇ ਆ, ਤੇ ਜਿਹੜੀਆਂ ਔਰਤਾਂ ਨੇ ਉਹ ਵਿਚਾਰੀਆਂ ਸਾਰੀ ਉਮਰ ਇਸ ਗੱਲ ਦਾ ਬੋਝ ਆਪਣੇ ਦਿਮਾਗ ਦੇ ਵਿੱਚ ਲੈ ਕੇ ਫਿਰਦੀਆਂ ਰਹਿੰਦੀਆਂ, ਕਿਉਂਕਿ ਜੇ ਉਹ ਸੱਚ ਦੱਸਦੀਆਂ ਫਿਰ ਵੀ ਮਰਦੀਆਂ, ਤੇ ਜੇ ਉਹ ਨਹੀਂ ਡੇਰਿਆਂ 'ਚ ਆਉਂਦੀਆਂ, ਉਹਨਾਂ ਨੂੰ ਔਲਾਦ ਨਹੀਂ ਹੁੰਦੀ, ਤਾਂ ਵੀ ਉਹਨਾਂ ਨੂੰ ਸਾਰਾ ਦਿਨ ਤਾਨੇ ਮਿਹਣੇ ਤੇ ਘਰ ਵਾਲੇ ਦੇ ਦੂਜੇ ਵਿਆਹ ਦਾ ਡਰ ਰਹਿੰਦਾ। ਵੀ ਅੱਜ ਤੋਂ ਬਾਅਦ ਤੂੰ ਇਹ ਗੱਲ ਪੱਲੇ ਬੰਨ੍ਹ ਲਾ ਵੀ ਜਿੱਥੇ ਜਿਨ੍ਹਾਂ ਦੇ ਕੋਈ ਵੀ ਔਲਾਦ ਨਹੀਂ ਹਨਾ, ਉਹ ਧੀਆਂ ਨੂੰ ਵੀ ਤਰਸਦੇ ਆ ਵੀ ਤੇਰੇ ਤਾਂ ਫਿਰ ਵੀ ਦੋ ਪੋਤੀਆਂ ਨੇ, ਵੀ ਇਸ ਗੱਲ ਨੂੰ ਤੂੰ ਦਿਮਾਗ 'ਚੋਂ ਕੱਢ ਦੇ। ਜੇ ਰੱਬ ਨੇ ਆਪਾਂ ਨੂੰ ਤੈਨੂੰ ਪੋਤਾ ਦੇਣਾ ਹੁੰਦਾ, ਚਲੋ ਇਹਨਾਂ ਕੁੜੀਆਂ 'ਚੋਂ ਇੱਕ ਮੁੰਡਾ ਹੋ ਜਾਂਦਾ, ਧੀਆਂ ਕੀ ਤੇ ਪੁੱਤ ਕੀ, ਆਪਾਂ ਆਪਣੀਆਂ ਧੀਆਂ ਨੂੰ ਹੀ ਪੁੱਤਾਂ ਬਰਾਬਰ ਪਾਲਾਂਗੇ। ਤੇ ਚਲੋ ਉਹਦਾ ਜਿਹੜਾ ਹਨਾ ਬੁੜੀ ਦਾ ਮੁੰਡਾ ਗਾ, ਉਹ ਖੇਤ ਗਿਆ ਹੁੰਦਾ ਤੇ ਦੁਪਹਿਰੇ ਜੇ ਉਹ ਆਉਂਦਾ ਤੇ ਉਹ ਕਹਿੰਦਾ ਵੀ ਤੁਸੀਂ ਮੁੜ ਵੀ ਆਈਆਂ, ਤੁਸੀਂ ਤਾਂ ਕਹਿੰਦੀਆਂ ਸੀ ਵੀ ਅੱਜ ਸ਼ਾਮ ਨੂੰ ਆਵਾਂਗੇ। ਤਾਂ ਉਹ ਕਹਿੰਦੀ ਵੀ ਨਹੀਂ ਮੰਮੀ ਹੁਣ ਠੀਕ ਸੀਗੇ ਤੇ ਸਾਨੂੰ ਵੀ ਐਂ ਲੱਗਿਆ ਵੀ ਘਰੇ ਕੰਮ ਬਾਹਲੇ ਹੋ ਜਾਣਗੇ, ਵੀ ਅਸੀਂ ਤਾਂ ਫਿਰ ਪਹਿਲੀ ਬੱਸ ਹੀ ਚੜ੍ਹ ਆਈਆਂ। ਉਹ ਵਿਚਾਰੀ ਹੁਣ ਆਪਦੇ ਘਰ ਵਾਲੇ ਨੂੰ ਕੀ ਦੱਸੇ, ਤੇ ਉਹ ਆ ਕੇ ਦੱਸਦਾ ਗਾ ਆਪਦੀ ਮਾਂ ਕੋਲ ਤੇ ਘਰ ਵਾਲੀ ਕੋਲ ਗੱਲ ਕਰਦਾ ਵੀ ਇੱਥੇ ਨੇੜਲੇ ਪਿੰਡ ਇੱਕ ਡੇਰਾ ਸੀਗਾ ਤੇ ਉਹ ਸਾਧ ਕੁੱਟਿਆ ਕੱਲ੍ਹ, ਕਈ ਮਤਲਬ ਬੁੜੀਆਂ ਨੇ ਕੁੱਟਿਆ, ਕਹਿੰਦੇ ਵੀ ਉਹ ਔਰਤਾਂ ਨਾਲ ਬਦਤਮੀਜ਼ੀ ਕਰਦਾ ਸੀ। ਇਹ ਗੱਲ ਸੁਣ ਕੇ ਸੱਸ ਨੂੰਹਾਂ ਦੋਨੋਂ ਇੱਕ ਦੂਜੇ ਦੇ ਮੂੰਹ ਵੱਲ ਝਾਕਦੀਆਂ ਨੇ ਤੇ ਆਪੋ ਆਪਣੇ ਕੰਮ ਲੱਗ ਜਾਂਦੀਆਂ ਨੇ। ਹਾਂਜੀ ਦੋਸਤੋ, ਇਹ ਕਹਾਣੀ ਅੰਧ ਵਿਸ਼ਵਾਸੀ ਔਰਤਾਂ ਵਾਸਤੇ ਸੁਣਨ ਵਾਲੀ ਆ, ਕਿਉਂਕਿ ਬਹੁਤ ਸਾਰੀਆਂ ਔਰਤਾਂ ਅੱਜ ਵੀ ਇਸ ਗੱਲ ਤੇ ਯਕੀਨ ਕਰਦੀਆਂ ਨੇ ਕਿ ਜੇ ਸਾਡੀ ਨੂੰਹ ਦੇ ਜਾਂ ਧੀ ਦੇ ਬੱਚਾ ਨਹੀਂ ਹੋਇਆ ਜਾਂ ਪੋਤਾ ਨਹੀਂ ਹੋਇਆ, ਸਾਡੇ ਦੋਹਤਾ ਨਹੀਂ ਹੋਇਆ, ਤਾਂ ਸ਼ਾਇਦ ਡੇਰਿਆਂ ਤੋਂ ਜਾ ਕੇ ਪੋਤੇ ਦੋਹਤੇ ਹੋ ਜਾਂਦੇ ਆ, ਮੁੰਡੇ ਹੋ ਜਾਂਦੇ ਆ ਜਾਂ ਔਲਾਦ ਹੋ ਜਾਂਦੀ ਆ। ਪਰ ਇਹ ਇੱਕ ਅੰਧ ਵਿਸ਼ਵਾਸ ਆ। ਇਹੋ ਜਿਹੇ ਡੇਰਿਆਂ ਤੇ ਨੂੰਹਾਂ ਧੀਆਂ ਦੇ ਬਲਾਤਕਾਰ ਹੁੰਦੇ ਨੇ ਤੇ ਨਜਾਇਜ਼ ਔਲਾਦ ਉਹ ਆਪਣੇ ਪੇਟ ਦੇ ਵਿੱਚ ਪਾਲਦੀਆਂ ਨੇ, ਪਰ ਉਹ ਸਾਰੀ ਉਮਰ ਚੁੱਪ ਰਹਿੰਦੀਆਂ ਨੇ। ਬਹੁਤ ਸਾਰੇ ਲੋਕਾਂ ਨਾਲ ਇੱਦਾਂ ਦੀਆਂ ਘਟਨਾਵਾਂ ਵਾਪਰਦੀਆਂ ਨੇ, ਪਰ ਉਹ ਦੱਸ ਨਹੀਂ ਸਕਦੇ। ਇਸ ਕਰਕੇ ਸਾਨੂੰ ਕਦੇ ਵੀ ਇਹੋ ਜਿਹੇ ਡੇਰਿਆਂ ਤੇ ਬਾਬਿਆਂ ਤੇ ਯਕੀਨ ਨਹੀਂ ਕਰਨਾ ਚਾਹੀਦਾ। ਸਾਇੰਸ ਨੇ ਬਹੁਤ ਤਰੱਕੀ ਕੀਤੀ ਆ। ਅੱਜ ਕੱਲ੍ਹ ਤਾਂ ਇੰਨੇ ਟੈਸਟ ਹੁੰਦੇ ਆ ਵੀ ਜੇ ਇੱਕ ਔਰਤ ਮਾਂ ਨਹੀਂ ਬਣ ਰਹੀ ਤਾਂ ਇਹ ਟੈਸਟਾਂ ਦੇ ਥਰੂ ਪਤਾ ਲੱਗ ਜਾਂਦਾ ਵੀ ਉਹਦੇ ਵਿੱਚ ਕੀ ਨੁਕਸ ਆ ਜਾਂ ਬੱਚਾ ਕਿਵੇਂ ਪੈਦਾ ਕੀਤਾ ਜਾ ਸਕਦਾ। ਇਸ ਕਰਕੇ ਅੰਧ ਵਿਸ਼ਵਾਸਾਂ ਤੋਂ ਦੂਰ ਰਹਿਣਾ ਚਾਹੀਦਾ ਤੇ ਆਪਣੇ ਘਰੇ ਸਲਾਮਤ ਰਹਿਣਾ ਚਾਹੀਦਾ, ਕਿਉਂਕਿ ਡੇਰਿਆਂ ਤੇ ਜਾ ਕੇ ਬਹੁਤੀਆਂ ਔਰਤਾਂ ਜਿਹੜੀਆਂ ਉਹ ਸੇਫ ਨਹੀਂ ਹੁੰਦੀਆਂ। ਪਹਿਲਾਂ ਵਾਲੇ ਜ਼ਮਾਨੇ ਦੇ ਵਿੱਚ ਲੋਕ ਸੀ ਸੇਵਾ ਕਰਦੇ, ਉਦੋਂ ਸੱਚੇ ਸੀ, ਉਦੋਂ ਸੰਤ ਮਹਾਤਮਾ ਵੀ ਸੱਚੇ ਸੀ, ਪਰ ਅੱਜ ਕੱਲ੍ਹ ਥਾਂ ਥਾਂ ਤੇ ਡੇਰੇ ਖੁੱਲ੍ਹੇ ਆ ਤੇ ਡੇਰੇ ਆ ਜਿਹੜੇ ਇਹ ਸਾਡੇ ਸਮਾਜ ਲਈ ਘਾਤਕ ਸਿੱਧ ਹੋ ਰਹੇ ਆ। ਉਮੀਦ ਹੈ ਕਹਾਣੀ ਤੁਹਾਨੂੰ ਪਸੰਦ ਆਈ ਹੋਵੇਗੀ। ਜੇਕਰ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਨਾ। ਮਿਲਾਂਗੇ ਕੱਲ੍ਹ ਨੂੰ ਕਿਸੇ ਨਵੀਂ ਕਹਾਣੀ ਦੇ ਨਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।